ਕਦੇ ਨਾ ਕਦੇ ਤੁਸੀਂ ਜ਼ਰੂਰ ਸੁਣਿਆ ਹੋਣਾ, ਸਾਡਾ ਕਿਹੜਾ ਫਰਮਾਹ ਪੱਟ ਲਿਆ। ਫਰਮਾਹ ਪੰਜਾਬ ਦਾ ਇੱਕ ਇਹੋ ਜਿਹਾ ਵਿਰਾਸਤੀ ਰੁੱਖ ਹੈ ਜੋ ਹੌਲੀ-ਹੌਲੀ ਅਲੋਪ ਹੋ ਰਿਹਾ ਹੈ। ਫਰਮਾਹ ਨੂੰ ਜ਼ੋਰ ਯਾਨੀ ਕਿ ਸਟਰੈਂਥ ਦਾ ਪ੍ਰਤੀਕ ਮੰਨਿਆ ਜਾਂਦਾ ਹੈ, ਕਿਉਂਕਿ ਇਸ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਹੁੰਦੀਆਂ ਨੇ। ਕਿਸੇ ਜ਼ਮਾਨੇ ਵਿੱਚ ਇਹ ਰੇਤਲੇ ਇਲਾਕੇ ਜਿਹੜੇ ਮਾਨਸਾ ਹੋ ਗਿਆ, ਜਿਵੇਂ ਬਠਿੰਡਾ ਹੋ ਗਿਆ, ਫਾਜ਼ਿਲਕਾ ਹੋ ਗਿਆ, ਇਹਨਾਂ ਜਗ੍ਹਾਵਾਂ ਤੇ ਫਰਮਾਹ ਦਾ ਰੁੱਖ ਬੜੇ ਪੈਮਾਨੇ ਤੇ ਮਿਲਦਾ ਸੀ। ਫਰਮਾਹ ਦੇ ਰੁੱਖ ਉੱਚੇ ਤੇ ਲੰਬੇ ਹੁੰਦੇ ਨੇ ਤੇ ਫਰਮਾਹ ਦੇ ਰੁੱਖ ਦੀ ਜਿਹੜੀ ਲੱਕੜ ਹੁੰਦੀ ਹੈ, ਉਸ ਦੀ ਵਰਤੋਂ ਫਰਨੀਚਰ, ਪੇਟੀਆਂ ਤੇ ਖੇਤੀਬਾੜੀ ਦਾ ਜਿਹੜੇ ਸੰਦ ਹੁੰਦੇ ਨੇ, ਉਹਦੇ ਬਣਾਉਣ ਦੇ ਵਿੱਚ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਮਈ ਤੋਂ ਲੈ ਕੇ ਅਕਤੂਬਰ ਦੇ ਮਹੀਨੇ ਵਿੱਚ ਤੁਹਾਨੂੰ ਫਰਮਾਹ ਦੇ ਰੁੱਖ ਦੇ ਉੱਤੇ ਗੁਲਾਬੀ ਰੰਗ ਦੇ ਫੁੱਲ ਦੇਖਣ ਨੂੰ ਮਿਲਣਗੇ। ਫਰਮਾਹ ਇੱਕ ਮੈਡੀਸਿਨਲ ਰੁੱਖ ਹੈ ਜੋ ਪੇਟ ਦੀ ਗੜਬੜੀ, ਬਰਨਸ, ਲੂ ਲੱਗਣਾ, ਕਿਸੇ ਤਰ੍ਹਾਂ ਦੀ ਸਕਿਨ ਇਨਫੈਕਸ਼ਨ, ਇਹਨਾਂ ਸਾਰੀਆਂ ਚੀਜ਼ਾਂ ਤੋਂ ਰਾਹਤ ਦਿੰਦਾ ਹੈ। roundglass foundation ਕਾਫੀ ਗਿਣਤੀ ਵਿੱਚ ਫਰਮਾਹ ਦੇ ਰੁੱਖ ਨੂੰ ਲਗਾ ਰਹੀ ਹੈ ਤੇ ਤੁਸੀਂ ਜੇ ਆਪਣੇ ਆਸ-ਪਾਸ ਕਦੇ ਫਰਮਾਹ ਦਾ ਰੁੱਖ ਦੇਖੋ ਤਾਂ ਇਸ ਨੂੰ ਨੋਟਿਸ ਜ਼ਰੂਰ ਕਰੋ। ਕੋਸ਼ਿਸ਼ ਕਰੋ ਕਿ ਇਸ ਬਾਰੇ ਆਪਣੇ ਬੱਚਿਆਂ ਨੂੰ ਜ਼ਰੂਰ ਦੱਸੋ।